ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਪ੍ਰਾਈਵੇਟ ਹਸਪੀਟਲਸ ਦੇ ਨਾਲ ਮਿਲ ਕੇ ਸਤਕਾਰ ਸਕੀਮ ਸ਼ੁਰੂ ਕੀਤੀ ਗਈ ਹੈਗੀ, ਜਿਹਦੇ ਵਿੱਚ ਅ, ਪੁਲਿਸ ਮੁਲਾਜ਼ਮਾਂ ਦੇ ਟ੍ਰੀਟਮੈਂਟ ਦੇ ਦੌਰਾਨ ਵੱਖ-ਵੱਖ ਹਸਪੀਟਲਸ ਦੇ ਨਾਲ ਟਾਈ ਅਪ ਕੀਤਾ ਗਿਆ ਹੈਗਾ ਕਿ ਉਹਨਾਂ ਨੂੰ ਇਲਾਜ ਦੌਰਾਨ ਜਿਹੜਾ ਹੈਗਾ ਅ, ਇੱਕ ਤੋਂ ਸਹੂਲੀਅਤ ਚੰਗੇ ਤਰੀਕੇ ਦੀ ਅ, ਇੱਕ ਸਿੰਗਲ ਵਿੰਡੋ ਤੇ ਮਿਲ ਸਕੇ ਤੇ ਦੂਸਰਾ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਦੇ ਟ੍ਰੀਟਮੈਂਟ ਤੇ ਜਿਹੜਾ ਕੰਸੈਸ਼ਨ ਵੀ, ਡਿਸਕਾਊਂਟ ਵੀ ਜਿਹੜਾ ਹੈਗਾ, ਉਹ ਲਗਭਗ ਤੀਹ ਪਰਸੈਂਟ ਦਾ ਆਫਰ ਕੀਤਾ ਜਾਂਦਾ ਹੈਗਾ ਵੱਖ-ਵੱਖ ਹਸਪੀਟਲਸ ਵੱਲੋਂ। ਲਿਵਾਸਾ ਹਸਪੀਟਲ ਹੁਸ਼ਿਆਰਪੁਰ ਦੇ ਨਾਲ ਤੇ ਡਾਕਟਰ ਰਵੀ ਕੁਮਾਰ ਜੀ ਦੀ ਟੀਮ ਦੇ ਨਾਲ ਸਾਡੇ ਐਸਪੀ ਮੇਜਰ ਸਿੰਘ ਜੀ ਤੇ ਡੀਐਸਪੀ ਹੈੱਡਕੁਆਟਰ ਦੀ ਅਗਵਾਈ ਹੇਠ ਇੱਕ ਅਮ, ਚੰਗਾ ਇਨੀਸ਼ੀਏਟਿਵ ਕੀਤਾ ਗਿਆ ਹੈਗਾ, ਜਿਹਦੇ ਵਿੱਚ ਸਤਕਾਰ ਸਕੀਮ ਦੇ ਮੈਂਬਰ ਹੋਣ ਦੇ ਨਾਤੇ ਲਿਵਾਸਾ ਹਸਪੀਟਲ ਨੇ ਇਨੀਸ਼ੀਏਟਿਵ ਲਿੱਤਾ ਹੈਗਾ ਕਿ ਜਿਹੜੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਾਂ ਆਸ-ਪਾਸ ਦੇ ਜਿਹੜੇ ਮੁਲਾਜ਼ਮ ਹੈਗੇ, ਜਿਨ੍ਹਾਂ ਨੂੰ ਸਤਕਾਰ ਸਕੀਮ ਦੇ ਤਹਿਤ ਕਦੇ ਵੀ ਕਿਸੇ ਟ੍ਰੀਟਮੈਂਟ ਦੀ ਲੋੜ ਪੈਂਦੀ ਹੈਗੀ, ਤੇ ਇਹਨਾਂ ਨੇ ਇੱਕ ਸਿੰਗਲ ਵਿੰਡੋ ਨੰਬਰ ਜਾਰੀ ਕੀਤਾ ਹੈਗਾ, ਜਿਹਦੇ ਤੇ ਕਾਲ ਕਰਕੇ ਤੇ ਸਾਡੇ ਮੁਲਾਜ਼ਮ ਉਹਦੇ ਬਾਰੇ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਨੇ, ਜਾ ਕੇ ਉੱਥੇ ਤੇ ਆਪਣਾ ਟ੍ਰੀਟਮੈਂਟ ਇਮੀਡੀਏਟਲੀ ਜਿਹੜਾ ਹੈਗਾ ਉਹ ਸਟਾਰਟ ਕਰਵਾ ਸਕਦੇ ਨੇ। ਕਈ ਵਾਰੀ ਇਮਰਜੈਂਟ ਟ੍ਰੀਟਮੈਂਟ ਦੀ ਲੋੜ ਹੁੰਦੀ ਹੈਗੀ ਤੇ ਉੱਥੇ ਜਾ ਕੇ ਫਾਰਮੈਲਿਟੀਜ਼ ਤੇ ਡਿਲੇ ਨਾ ਪਏ, ਇਸ ਕਰਕੇ ਉਹ ਫੋਨ ਤੇ ਇਨਫੋਰਮ ਕਰਕੇ, ਉਹਨਾਂ ਨੂੰ ਡਿਟੇਲ ਸ਼ੇਅਰ ਕਰਕੇ ਤੇ ਪਹੁੰਚ ਕੇ ਉੱਥੇ ਇਲਾਜ ਕਰਾ ਸਕਦੇ ਹੈਗੇ। ਜਿਹੜਾ ਨੰਬਰ ਇਹਨਾਂ ਨੇ ਲਿਵਾਸਾ ਹਸਪੀਟਲ ਹੁਸ਼ਿਆਰਪੁਰ ਨੇ ਜਾਰੀ ਕੀਤਾ ਹੈਗਾ ਪੁਲਿਸ ਮੁਲਾਜ਼ਮਾਂ ਵਾਸਤੇ, ਉਹ ਤੁਹਾਡੇ ਸਾਹਮਣੇ ਵੀ ਹੈਗਾ। ਉਹ ਹੈਗਾ ਨੌਂ ਅੱਠ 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 ਪੰਜ ਤਿੰਨ ਨੌਂ ਤਿੰਨ ਨੌਂ ਤਿੰਨ ਤੇ ਆ ਇੱਕ ਸਿੰਗਲ ਵਿੰਡੋ ਨੰਬਰ ਜਾਰੀ ਕੀਤਾ ਹੈਗਾ। ਇਹਨਾਂ ਦਾ ਬੜਾ ਚੰਗਾ ਇਨੀਸ਼ੀਏਟਿਵ ਹੈਗਾ। We are thankful to Doctor Ravi and ਉਹਨਾਂ ਦੀ ਟੀਮ ਦੇ, ਲਿਵਾਸਾ ਹਸਪੀਟਲ ਦੇ, ਜਿਨ੍ਹਾਂ ਨੇ ਆ ਇਨੀਸ਼ੀਏਟਿਵ ਲਿੱਤਾ ਹੈਗਾ। ਇਹਦੇ ਨਾਲ ਜਿਹੜਾ ਹੈਗਾ ਮੁਲਾਜ਼ਮਾਂ ਦੀ ਅਹ, ਸਿਹਤ ਸੰਬੰਧੀ ਜਿਹੜੀ ਟ੍ਰੀਟਮੈਂਟ ਹੈਗੇ, ਉਹਨੂੰ ਹੋਰ ਜਿਹੜਾ ਹੈਗਾ ਸਟ੍ਰੀਮਲਾਈਨ ਹੋਵੇਗਾ ਤੇ ਉਹਨਾਂ ਨੂੰ ਹੋਰ ਫੈਸਿਲਿਟੇਸ਼ਨ ਸੁਵਿਧਾ ਹਾਸਿਲ ਹੋਵੇਗੀ। ਧੰਨਵਾਦ।
ਸਰ, ਇਸ ਤੋਂ ਪਹਿਲਾਂ ਹੋਰ ਵੀ ਕੋਈ ਹਸਪੀਟਲ ਨਾਲ ਐਮਪੈਨਲਮੈਂਟ ਹੈ ਡਿਸਟ੍ਰਿਕਟ ਪੁਲਿਸ ਦੀ?
ਹਾਂਜੀ, ਆਪਣੇ ਵੱਖ-ਵੱਖ ਜਿਹੜੇ ਜ਼ਿਲ੍ਹਿਆਂ ਦੇ ਜਿਹੜੇ ਹਸਪੀਟਲ ਹੈਗੇ, ਬੜੇ ਹਸਪੀਟਲਸ ਹੈਗੇ, ਉਹਨਾਂ ਨਾਲ ਆਪਣਾ ਸਤਕਾਰ ਸਕੀਮ ਦੇ ਤਹਿਤ ਪੂਰੇ ਪੰਜਾਬ ਦੇ ਜਿੰਨੇ ਹਸਪੀਟਲ ਹੈਗੇ, ਕਾਫੀ ਸਾਰੇ ਹਸਪੀਟਲਸ ਦੇ ਨਾਲ ਟਾਈ ਅਪ ਕੀਤਾ ਗਿਆ ਹੈਗਾ। ਮਾਨਯੋਗ ਡੀਜੀਪੀ ਸਰ ਦੀ ਡਾਇਰੈਕਸ਼ਨ ਤੇ ਏਡੀਜੀਪੀ ਆਪਣੇ ਅ, ਫਾਰੂਕੀ ਸਰ ਨੇ ਕੋਆਰਡੀਨੇਟ ਕੀਤਾ ਇਸ ਚੀਜ਼ ਨੂੰ ਤੇ ਅ, ਹਰ ਜ਼ਿਲ੍ਹੇ ਦੇ ਲਗਭਗ ਜਿਹੜੇ ਬੜੇ ਹਸਪੀਟਲ ਹੈਗੇ, ਉਹ ਸਾਰੇ ਇਸ ਚੀਜ਼ ਦੇ ਨਾਲ ਜੁੜੇ ਹੋਏ ਹੈਗੇ। ਆਪਣੇ ਹੁਸ਼ਿਆਰਪੁਰ ਦਾ ਜਿਹੜਾ ਮੇਨ ਹਸਪੀਟਲ ਹੈਗਾ, ਜਿਹਨੂੰ ਪਹਿਲਾਂ ਆਪਾਂ ਆਈਵੀਵਾਈ ਕਹਿੰਦੇ ਸੀਗੇ, ਹੁਣ ਲਿਵਾਸਾ ਹੋ ਗਿਆ ਹੈਗਾ, ਉਹ ਹਸਪੀਟਲ ਵੀ ਇਸ ਸਕੀਮ ਦਾ ਪਾਰਟ ਹੈਗਾ ਤੇ ਜਿਹੜੇ ਵੀ ਜਿਹੜੇ ਸੁਪਰ ਸਪੈਸ਼ਲਿਟੀ ਹਸਪੀਟਲ ਹੈਗੇ ਖਾਸ ਤੌਰ ਤੇ, ਉਹ ਸਾਰੇ ਇਹਦੇ ਨਾਲ ਜੁੜੇ ਹੋਏ ਹੈਗੇ ਪੰਜਾਬ ਪੁਲਿਸ ਦੇ ਤੇ ਉੱਥੇ ਪੁਲਿਸ ਮੁਲਾਜ਼ਮਾਂ ਨੂੰ ਟ੍ਰੀਟਮੈਂਟ ਦੌਰਾਨ ਡਿਸਕਾਊਂਟ ਜਿਹੜਾ ਹੈਗਾ ਆਫਰ ਕੀਤਾ ਜਾਂਦਾ ਹੈਗਾ। ਨਾਲ ਦੀ ਨਾਲ ਆ ਇੱਕ ਇਨੀਸ਼ੀਏਟਿਵ ਹੈਗਾ ਜਿਹਦੇ ਵਿੱਚ ਉਹਨਾਂ ਦਾ ਸਟ੍ਰੀਮਲਾਈਨ ਇਲਾਜ ਸਿੰਗਲ ਵਿੰਡੋ ਕੰਟੈਕਟ ਦੇ ਰਾਹੀਂ, ਫੈਸਿਲਿਟੇਸ਼ਨ ਦੇ ਰਾਹੀਂ ਕੀਤਾ ਜਾ ਸਕਦਾ।
ਸਰ, ਜਿਸ ਤਰ੍ਹਾਂ ਕਿ ਕਈ ਪੁਲਿਸ ਮੁਲਾਜ਼ਮ ਬਾਹਰਲੇ ਅ, ਹੋਰ ਜ਼ਿਲ੍ਹਿਆਂ ਤੋਂ ਵੀ ਟ੍ਰਾਂਸਫਰ ਹੋ ਕੇ ਆਏ ਹੁੰਦੇ ਆ, ਓਕੇ, ਉਹਨਾਂ ਦੇ ਪਰਿਵਾਰ ਦੇ
ਹਾਂ, ਆ ਸਕਦੇ ਹੈਗੇ, ਆ ਸਕਦੇ ਹੈਗੇ। ਕੋਈ ਵੀ ਮੁਲਾਜ਼ਮ ਹੁਸ਼ਿਆਰਪੁਰ ਦਾ ਵਸਨੀਕ ਹੋਵੇ, ਉਹ ਆ ਸਕਦਾ ਹੈਗਾ, ਚਾਹੇ ਉਹ ਕਿਸੇ ਵੀ ਜ਼ਿਲ੍ਹੇ 'ਚ ਡਿਊਟੀ ਕਰ ਰਿਹਾ ਹੈਗਾ।
ਠੀਕ ਹੈ।
ਕੋਈ ਦੂਸਰੇ ਜ਼ਿਲ੍ਹੇ ਦਾ ਮੁਲਾਜ਼ਮ ਵੀ, ਉਹਨੂੰ ਲੱਗਦਾ ਹੈਗਾ ਕਿ ਉਹਨੇ ਇੱਥੇ ਆ ਕੇ ਇਲਾਜ ਕਰਾਉਣਾ ਹੈਗਾ, ਜਾਂ ਹੋਰ ਕਿਤੇ ਜਿਹੜੇ ਲਿਵਾਸਾ ਦੇ ਜਿਹੜੇ ਆਪਣੇ ਦੂਸਰੇ ਹਸਪੀਟਲਸ ਹੈਗੇ, ਉੱਥੇ ਕਰਾਉਣਾ ਹੈਗਾ, ਤੇ ਉਹ ਵੀ ਇਸ ਨੰਬਰ ਤੇ ਕੰਟੈਕਟ ਕਰਕੇ।
ਸਰ, ਮੁਲਾਜ਼ਮ and their all family members.
contact. ਜੀ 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 ਉਹ ਮੁਲਾਜ਼ਮ ਦੇ ਬਿਹਾਫ ਤੇ ਹੀ ਉਹਨਾਂ ਨੇ ਆਉਣਾ ਜੀ।
ਜੀ, ਠੀਕ ਹੈ।
ਹਾਂ, ਧੰਨਵਾਦ।
ਰਾਈਟ ਸਰ, thank you ਜੀ।
Thank you doctor ਸਾਹਿਬ ਤੁਸੀਂ।